ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਿਸ਼ੇ ਬਾਰੇ ਤੁਸੀਂ ਇਸ ਵੀਡੀਓ ਦਾ ਥੰਬਨੇਲ ਪੜ੍ਹ ਹੀ ਲਿਆ ਹੋਣਾ ਕਿ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਦੋਸਤੋ, ਇਹ ਨਾ ਬੜੀ ਪੁਰਾਣੀ ਆਪਾਂ ਕਹਾਵਤ ਸੁਣਦੇ ਆ ਰਹੇ ਹਾਂ, ਜਾਂ ਇਹ ਬੜੇ ਪੁਰਾਣੇ ਲੋਕਾਂ ਦੇ ਟਾਈਮ ਤੋਂ ਕਿਹਾ ਜਾਂਦਾ ਇਹ ਕਿ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਸੋ ਦੋਸਤੋ, ਇਹਦੇ ਬਾਰੇ ਚ ਨਾ ਜੇ ਆਪਾਂ ਇਹਨੂੰ ਡੂੰਘਾ ਥੋੜ੍ਹਾ ਜਿਹਾ ਕਹਦੇ ਇਸ ਵਿਸ਼ੇ ਤੇ ਡੂੰਘਾਈ ਨਾਲ ਜਾਈਏ, ਤਾਂ ਹਰ ਬੰਦਾ ਇਹ ਪੁੱਛਦਾ ਕਿ ਇਹ ਗੱਲ ਉਹ ਬੰਦਾ ਕਹਿੰਦਾ ਕਿ ਜਿਹੜਾ ਆਪ ਕਾਮਯਾਬ ਹੋ ਚੁੱਕਿਆ ਹੁੰਦਾ, ਉਹ ਕਹਿੰਦਾ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਦੋਸਤੋ, ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਅਸਲ ਦੇ ਵਿੱਚ ਗੱਲ ਕੀ ਹੁੰਦੀ ਹੈ ਕਿ ਜਦੋਂ ਅਸੀਂ ਸਟਰਗਲ ਕਰ ਰਹੇ ਹੁੰਦੇ ਹਾਂ ਕਾਮਯਾਬ ਹੋਣ ਦੇ ਲਈ, ਉਦੋਂ ਨਾ ਸਾਡਾ ਮਾਨਸਿਕ ਪੱਧਰ ਹੋਰ ਤਰ੍ਹਾਂ ਦਾ ਹੁੰਦਾ। ਮਾਨਸਿਕ ਤੌਰ ਤੇ ਅਸੀਂ ਸ਼ਾਇਦ ਕਈ ਲੋਕ ਪੀੜਾ ਵੀ ਸਹਿ ਰਹੇ ਹੁੰਦੇ, ਜਦ ਕਿ ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਫਿਰ ਵੀ ਸਾਡੇ ਮਨ 'ਚ ਕਿਤੇ ਨਾ ਕਿਤੇ ਇਹ ਹੁੰਦਾ। ਅਸਲ ਦੇ ਵਿੱਚ ਉਹਦਾ ਕਾਰਨ ਫੇਰ ਉਹੀ ਹੁੰਦਾ, ਜਿਵੇਂ ਮੈਂ ਪਹਿਲੇ ਵੀ ਇੱਕ ਦੋ ਵੀਡੀਓ 'ਚ ਕਿਹਾ ਇਹ ਗੱਲ ਕਿ ਕੰਪੈਰੀਜ਼ਨ ਜਦੋਂ ਅਸੀਂ ਕਰਦੇ ਹਾਂ ਕਿ ਅਸੀਂ ਦੋਸਤ ਇਕੱਠੇ ਪੜ੍ਹੇ ਸੀ ਜੀ, ਫਲਾਣਾ ਇੰਨਾ ਕਾਮਯਾਬ ਹੋ ਗਿਆ, ਉਹ ਇੰਨਾ ਹੋ ਗਿਆ, ਉਹ ਇੰਨਾ ਹੋ ਗਿਆ, ਉਹਦੇ ਵਿੱਚ ਬੰਦਾ ਕਿਵੇਂ ਸੋਚਦਾ ਮੈਂ ਪਿੱਛੇ ਰਹਿ ਗਿਆ। ਤੇ ਇਸੇ ਤਰ੍ਹਾਂ ਜਦੋਂ ਗੱਲਬਾਤ ਚੱਲਦੇ ਚੱਲਦੇ ਜਿਹੜੇ ਲੋਕ ਕਾਮਯਾਬ ਹੋ ਜਾਂਦੇ ਆ, ਉਹ ਫਿਰ ਦੂਜੇ ਨੂੰ ਸਮਝਾਉਣ ਲੱਗ ਜਾਂਦੇ ਆ ਕਿ ਨਹੀਂ ਦੋਸਤ, ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਤੇ ਜਦੋਂ ਉਹ ਦੋਸਤੋ ਕੀ ਹੈ, ਕਿਹੜਾ ਤਰੀਕਾ ਉਹ? ਅਗਰ ਉਹ ਤਰੀਕਾ ਸਾਡੇ ਹੱਥ ਲੱਗ ਜੇ, ਅਗਰ ਉਹ ਤਰੀਕਾ ਸਾਨੂੰ ਲੱਭ ਜੇ, ਤਾਂ ਸਾਨੂੰ ਕਿਸੇ ਨੂੰ ਵੀ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਫਿਰ ਤਾਂ ਸਾਡੇ ਸਾਰਿਆਂ ਦਾ ਅਮਰੀਕਾ ਇੱਥੇ ਹੀ ਬਣ ਜੇ। ਤੇ ਜੇ ਉਹ ਤਰੀਕਾ ਕਿਤੇ ਹੈ ਤਾਂ ਉਹ ਸਾਨੂੰ ਕਿਉਂ ਨਹੀਂ ਲੱਭਦਾ, ਸਾਨੂੰ ਕਿਉਂ ਨਹੀਂ ਮਿਲਦਾ? ਉਹਦੇ ਦੋਸਤੋ ਦੋ ਤਿੰਨ ਕਾਰਨ ਹੋ ਸਕਦੇ ਆ। ਬੜੇ ਧਿਆਨ ਨਾਲ ਇਸ ਗੱਲ ਦੇ ਬਾਰੇ ਗੌਰ ਕਰਨੀ ਆ ਤੁਸੀਂ ਕਿ ਇਹ ਜਿਹੜਾ ਆਪਾਂ ਗੱਲ ਕੀਤੀ ਹੈ ਨਾ ਵੀ ਜਿਹਨੂੰ ਆ ਗਿਆ ਤਰੀਕਾ, ਉਹਦੇ ਵਿੱਚ ਨਾ ਪ੍ਰੋਬਲਮ ਕਿੱਥੇ ਆਉਂਦੀ ਹੈ ਹਰ ਬੰਦੇ ਨੂੰ, ਸਮੱਸਿਆ ਅਸਲ 'ਚ ਆਉਂਦੀ ਕਿੱਥੇ ਹੈ ਕਿ ਹਰ ਬੰਦਾ ਨਾ ਸਿੱਧਾ ਕਾਮਯਾਬ ਹੋਣਾ ਚਾਹੁੰਦਾ ਹੈ ਕਿ ਮੈਂ ਕੰਮ ਸ਼ੁਰੂ ਕੀਤਾ, ਮਹੀਨਿਆਂ ਦੇ ਬੱਧੀ ਉਹ ਮਹੀਨਿਆਂ ਦੇ ਵਿੱਚ ਮੈਂ ਕਰੋੜਪਤੀ ਬਣ ਜਾ। ਬਸ ਇੱਥੇ ਹੀ ਪ੍ਰੋਬਲਮ ਹੈ। ਇਹ ਜਿਹੜਾ ਤਰੀਕਾ ਹੈ ਨਾ, ਉਹ ਤਰੀਕਾ ਕਿਸੇ ਵਪਾਰ ਨੂੰ ਕਰਨ ਦਾ ਤਰੀਕਾ ਨਹੀਂ ਹੈ ਕਿ ਇਹ ਵਪਾਰ ਦਾ ਤਰੀਕਾ ਸਿੱਖ ਲਓ, ਤੁਹਾਡਾ ਇੱਥੇ ਅਮਰੀਕਾ ਬਣ ਜਾਊਗਾ। ਕੋਈ ਜ਼ਰੂਰੀ ਨਹੀਂ ਹੈ ਤੁਸੀਂ ਕਿਹੜੇ ਜਿਹੜੇ ਕਾਰੋਬਾਰ 'ਚ ਕਾਮਯਾਬ ਹੋਣਾ, ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਉਸ ਤਰੀਕੇ ਨੂੰ ਲੱਭਣ ਲਈ ਬਾਰ-ਬਾਰ ਅਸੀਂ ਇੱਕ ਕੰਮ ਕਰਕੇ ਛੱਡ ਕੇ ਦੂਜਾ ਕੰਮ ਕਰਕੇ ਫਿਰ ਛੱਡਿਆ, ਕਈ ਕੰਮ ਕਰਕੇ ਦੇਖ ਨਹੀਂ ਸਕਦੇ ਕਿਹੜਾ ਤਰੀਕਾ ਆਵੇ।